السلام علیکم۔
ہاں بائی، کی حال ہے؟
ਸ਼ੁਕਰ ਅੱਲਾ ਦਾ ਬਾਈ ਜੀ, ਤੁਸੀਂ ਸੁਣਾਓ?
ਜੀ ਅਲਹਮਦੁਲਿਲਾ ਬਾਈ, ਦੁਆਵਾਂ ਤੁਹਾਡੀ।
ਯਾਰ ਬਾਈ, ਆ ਜਿਹੜਾ ਔਰਤ ਦੀ ਹੁਕਮਰਾਨੀ ਵਾਲਾ ਕੋਈ ਹਿਸਾਬ ਕਿਤਾਬ, ਇਹਦੇ ਤੁਹਾਡੇ ਬਾਰੇ ਕੀ ਖਿਆਲ ਆ? ਤੁਹਾਡਾ ਕੀ ਖਿਆਲ ਹੈ ਇਹਦੇ ਬਾਰੇ?
ਇਹ ਬਾਈ, ਇਹਦਾ ਖਿਆਲ ਮੇਰੇ ਕੋਲ ਇਹ ਹੈ ਕਿ ਜਿੱਦਾਂ ਔਰਤ ਜਿਹੜੀ ਹੈ, ਇਹ ਹੁੰਦੀ ਹੈ ਬੇਵਕੂਫ, ਅਕਲਮੰਦ ਹੁੰਦੀ ਹਾਂ, ਕਮ ਅਕਲ ਹੁੰਦੀ ਹੈ।
ਹੂੰ। ਹੂੰ। ਏਦਾਂ ਲਾ ਲਓ ਵੀ ਕਮ ਅਕਲ ਹੁੰਦੀ ਹੈ। ਹੂੰ।
ਇਹਦੇ ਤੇ ਨਾ, ਇਹਦੇ ਬਾਰੇ ਬਾਈ ਮੇਰੇ ਕੋਲ ਇੱਕ ਚੁਟਕਲਾ ਔਰਤ ਦੀ ਹੁਕਮਰਾਨੀ ਬਾਰੇ ਕਿ ਕੋਈ ਔਰਤ ਸੀਗੀ ਨਾ ਜੀ, ਉਹ ਚਲੀ ਗਈ ਜਨਾਬ ਡਰਾਈਵਿੰਗ ਲਾਇਸੈਂਸ ਬਣਾਉਣ।
ਹੂੰ। ਹੂੰ। ਹਾਂ। ਹੂੰ।
ਉਹ ਜਨਾਬ ਜਦੋਂ ਅੰਦਰ ਸਾਈਨ ਟੈਸਟ ਲੈਂਦੇ ਆ ਨਾ, ਤੇ ਪੁੱਛਦੇ ਆ ਸਵਾਲਾਤ।
ਹਾਂ। ਹਾਂ।
ਉਹਨਾਂ ਨੇ ਜਨਾਬ ਉਹਨੂੰ ਸਵਾਲ ਪੁੱਛਿਆ ਬੀਬੀ ਨੂੰ ਕਿ ਬੀਬੀ, ਉਹ ਅਹ, ਰੋਡ ਦੇ ਉੱਤੇ ਤੂੰ ਗੱਡੀ ਲੈ ਕੇ ਜਾ ਰਹੀ ਤੇ ਅੱਗੇ ਦੋ ਬੰਦੇ ਖੜੇ ਆ,
ਹੂੰ। ਹਾਂ। ਹਾਂ।
ਇੱਕ ਤੇਰਾ ਖਾਵੰਦ ਆ, ਤੇਰਾ ਸ਼ੋਹਰ ਆ, ਇੱਕ ਤੇਰਾ ਭਾਈ ਆ।
ਹੂੰ। ਹੈਗੇ ਵੀ ਉਹਦੇ ਘਰ ਦੇ ਹੀ।
ਘਰ ਦੇ ਜੀ।
ਹਾਂ ਹਾਂ।
ਵੀ ਇੱਕ ਤੇਰਾ ਭਾਈ ਆ ਤੇ ਤੂੰ ਕਿਹਦੇ ਵਿੱਚ ਗੱਡੀ ਮਾਰੇਂਗੀ, ਕਿਹਨੂੰ ਮਾਰੇਂਗੀ ਥੱਲੇ ਦੇ ਕੇ?
ਹਾਂ। ਹੂੰ।
ਉਹਨੇ ਕਿਹਾ ਜੀ ਮੈਂ ਆਪਣੇ ਸ਼ੋਹਰ ਨੂੰ।
ਹੂੰ।
ਉਹਨੇ ਕਿਹਾ, ਦੁਬਾਰਾ ਫਿਰ ਉਹਨੇ ਏਦਾਂ ਹੀ ਸਵਾਲ ਦੁਹਰਾਇਆ।
ਹੂੰ।
ਉਹਨੇ ਕਿਹਾ ਜੀ ਸੋਚ ਕੇ ਦੱਸ। ਉਹਨੇ ਕਿਹਾ ਜੀ ਮੈਂ ਆਪਣੇ ਸ਼ੋਹਰ ਨੂੰ। ਉਹ ਤਿੰਨ ਦਫਾ ਤੇ ਬਾਬਾ ਜੀ ਉਹਨਾਂ ਨੇ ਸਵਾਲ ਦੁਹਰਾਇਆ ਵਾਲਾ।
ਮੈਂ ਕਿਹਨੂੰ ਮਾਰੂੰਗੀ?
ਕਿਹਨੂੰ ਮਾਰ? ਉਹਨੇ ਕਿਹਾ ਜੀ ਮੈਂ ਆਪਣੇ ਸ਼ੋਹਰ ਨੂੰ।
ਹਾਂ ਹਾਂ।
ਉਹਨੇ ਕਿਹਾ ਬੀਬੀ ਤੂੰ ਬ੍ਰੇਕ ਮਾਰਨੀ ਏ, ਬੰਦੇ ਨਹੀਂ ਮਾਰਨੇ।
ਬੰਦੇ ਨਹੀਂ ਮਾਰਨੇ।
ਤੂੰ ਫਿਰ ਵੇਖ- ਦੇਖੋ ਨਾ ਜੀ, ਫਿਰ ਸ਼ੋਹਰ ਕੌਣ ਹੈ? ਫਿਰ ਇਹਦੀ ਅਕਲ ਵੇਖੋ ਤੁਸੀਂ, ਸੋਚ ਵੇਖੋ ਇਹਦੀ ਔਰਤ ਦੀ।
ਹਾਂ।
ਸ਼ੋਹਰ ਕੌਣ ਹੈ? ਕਿਸੇ ਦਾ ਧੀ ਪੁੱਤ।
ਕਹਿੰਦਾ ਦੀ ਪੁੱਤ।
ਉਹ ਜਿਹੜਾ ਭਰਾ ਵਾ, ਉਹ ਕੌਣ ਆ? ਉਹ ਆਪਣਾ ਖੂਨ।
ਨਾਲੇ ਇਸ ਬੀਵੀ ਦੇ, ਇਸ ਔਰਤ ਦੇ ਬੱਚਿਆਂ ਦਾ ਤੇ ਇਹਦਾ ਮੁਸਤਕਬਲ।
ਹਾਂਜੀ, ਅੱਛਾ ਉਹ ਜਨਾਬ ਕੀ ਦੇਖੋ ਜੀ, ਮਾਰਨਾ ਉਹਨੇ ਅਗਲੇ ਦਾ ਧੀ ਪੁੱਤ ਹੀ ਹੈ, ਆਪਣਾ ਨਹੀਂ ਮਾਰਨਾ।
ਹਾਂ।
ਹੁਣ ਤੁਸੀਂ ਇਹ ਏਦਾਂ ਹੀ ਲਾ ਲਓ, ਹੁਣ ਸਾਡੇ ਇੱਥੇ ਪੰਜਾਬ ਚ ਲਾ ਲਓ ਤੁਸੀਂ, ਲਾਹੌਰ ਦੇ ਵਿੱਚ ਅਸੀਂ ਇੱਕ ਨਵਾਂ ਡਰਾਮਾ ਦੇਖਿਆ।
ਹਾਂ ਹਾਂ ਹਾਂ।
ਉਹ ਇਹ ਦੇਖਿਆ ਕਿ ਜਨਾਬ ਤੁਸੀਂ ਵੀ ਸ਼ਾਇਦ ਫਿਰਦੇ ਟੁਰਦੇ ਹੋਵੋਗੇ, ਦੇਖਿਆ ਹੀ ਹੋਊਗਾ ਕਿਤੇ ਰਿਕਸ਼ਾ ਚਲਾਉਂਦੇ ਤੁਸੀਂ ਬਾਹਰ ਕੰਮ ਕਰਦੇ।
ਬਿਲਕੁਲ, ਬੜਾ ਦੇਖਿਆ।
ਹਾਂਜੀ, ਇਹਨਾਂ ਨੇ ਜਨਾਬ ਉਹ ਫਿਰੋਜ਼ਪੁਰ ਰੋਡ ਦੇ ਉੱਤੇ ਨਾ ਜੀ, ਉਹਨਾਂ ਨੇ ਇੱਕ ਤੇ ਰੋਡ ਤੰਗ ਕਰ ਦਿੱਤੀ।
ਹਾਂ ਹਾਂ। ਹਾਂ, ਸਾਡੇ ਮੁਲਕ ਦੇ ਰੋਡ ਵੀ ਉਦਾਂ ਦੇ ਹੀ ਆ।
ਪਹਿਲੇ ਰੋਡ ਛੋਟੇ ਆ, ਇੱਕ ਉਹਨਾਂ ਨੂੰ ਤੰਗ ਕਰ ਦਿੱਤਾ, ਨਾਲ ਇੱਕ ਮੋਟਰਸਾਈਕਲਾਂ ਦੀ ਲੇਨ ਕੱਟ ਦਿੱਤੀ।
ਹਾਂ ਹਾਂ। ਹਾਂ ਹਾਂ, ਅਲੱਗਾ ਕੱਟੀ ਹੋਈ ਆ।
ਅਲੱਗਾ, ਹਾਂਜੀ।
ਹਾਂ ਹਾਂ, ਦੇਖੀ ਹੈ ਮੈਂ।
ਉਹ ਜਨਾਬ ਉਹਦੇ ਵਿੱਚ ਉਹਨਾਂ ਨੇ ਜਿਹੜਾ ਪੇਂਟ ਕੀਤਾ ਨਾ ਹਰੇ ਰੰਗ ਦਾ, ਉਹ ਸਤਾਰਾਂ ਕਰੋੜ ਰੁਪਏ ਦਾ ਪੇਂਟ ਕੀਤਾ ਉਹਦੇ ਵਿੱਚ, ਉਹ ਲਾਈਨ ਦੇ ਵਿੱਚ।
ਹਾਂ ਹਾਂ। ਵੀ ਭਲਾ ਉਹਦੇ ਵਿੱਚ ਰੰਗ ਕਰਨ ਦੀ ਕਿਹੜੀ ਲੋੜ ਆ?
ਅੱਛਾ ਬਾਬਾ ਜੀ, ਚਲੋ ਉਹ ਤੇ ਇੱਕ ਲੌਜੀਕ ਹੋਊਗਾ।
ਹਾਂ ਹਾਂ।
ਉਹਨਾਂ ਨੇ ਜਨਾਬ ਉਹ ਸਤਾਰਾਂ ਕਰੋੜ ਰੁਪਏ ਦਾ ਉਹਦੇ ਵਿੱਚ ਪੇਂਟ ਕੀਤਾ ਤੇ ਉਹ ਇੱਕੋ ਹੀ ਬਾਰਿਸ਼ ਪਈ, ਬਾਰਿਸ਼ ਵੀ ਐਡੀ ਕੋਈ ਮਤਲਬ ਧੜੱਲੇ ਦੀ ਨਹੀਂ ਪਈ, ਬਹੁਤ ਵੱਡੀ ਨਹੀਂ।
ਆਹ ਐਵੇਂ ਕਣੀਆਂ ਬਣੀਆਂ ਜਿਹੀਆਂ ਪਈਆਂ।
ਉਹ ਜਨਾਬ ਏਦਾਂ ਰੁੜੀ, ਉਹ ਰੰਗ ਜਿਹੜਾ ਉਹ ਬਾਰਿਸ਼ ਦੇ ਪਾਣੀ 'ਚ ਏਦਾਂ ਰੁੜਿਆ ਜਿਵੇਂ ਗਰੀਬ ਦਾ ਬਾਲ ਘੀਸੀ ਤੋਂ ਨਹੀਂ ਰੁੜਦਾ ਥੱਲੇ ਨੂੰ, ਉਹ ਘੀਸੀ ਦੇ ਉੱਤੇ ਬਹਿ ਗਿਆ ਜੇ ਸ਼ੋਂ ਥੱਲੇ ਨੂੰ।
ਹਾਂ। ਉਹ ਸਾਡੇ ਮੁਲਕ ਦਾ ਮਾਲ ਏਦਾਂ ਗਿਆ।
ਇਹ ਜਨਾਬ ਉਹ ਅਸਲ 'ਚ ਸਹੀ ਪੁੱਛੋ ਨਾ ਤੇ ਉਹ ਸਤਾਰਾਂ ਕਰੋੜ ਨਹੀਂ ਰੁੜਿਆ, ਉਹ ਗਰੀਬ ਆਦਮੀ ਦਾ, ਮਾੜੇ ਮਜ਼ਦੂਰ ਤਬਕੇ ਦਾ, ਗਲਾ ਘੁੱਟ ਕੇ ਉਹ ਸਤਾਰਾਂ ਕਰੋੜ ਰੋੜਿਆ ਉਹਦੇ ਵਿੱਚ।
ਹਾਂ ਹਾਂ। ਸਾਡੇ ਮੁਲਕ ਦਾ ਹਾਏ ਹਾਏ ਹਾਏ।
ਉਹ ਜਿਹੜਾ ਅਹ, ਹਰਾ ਰੰਗ ਰੋੜਿਆ। ਮੈਨੂੰ ਦੱਸੋ ਵੀ ਇਹ ਹੁਣ ਔਰਤ ਦੇ ਇਹ ਜਿਹੜੀ ਅਹ, ਮਰੀਅਮ ਨਵਾਜ਼ ਸਾਡੀ ਹੁਕਮਰਾਨ ਹੈ, ਮੈਨੂੰ ਇਹ ਦੱਸੋ ਗੱਲ ਕਿ ਬਈ ਇਹ ਹੁਣ ਕੋਈ ਲਾਈਨ ਬਣਦੀ ਹੈ ਉਹਦੀ ਮੋਟਰਸਾਈਕਲ ਦੀ?
ਹਾਂ। ਵੀ ਜਦ ਰੋਡ ਹੋਣ ਨਾ ਖੁੱਲੇ, ਫਿਰ ਬੰਦਾ ਕਹਿੰਦਾ ਗਰੀਬਾਂ ਸ਼ਰੀਬਾਂ ਨੂੰ ਇੱਕ ਪਾਸੇ ਕਰ ਦਿਓ।
ਖੁੱਲੇ ਹੋਣ ਤੇ ਤੁਸੀਂ ਬਣਾਓ। ਇਹ ਕਿਹੜਾ ਪ੍ਰੋਜੈਕਟ ਹੈ ਜੀ, ਦੱਸੋ ਮੈਨੂੰ? ਇਹ ਬੇਵਕੂਫੀਆਂ ਵਾਲਾ ਪ੍ਰੋਜੈਕਟ ਨਹੀਂ ਹੈਗਾ?
ਕਿ ਇੱਕ ਤੁਸੀਂ ਆਵਾਮ ਦਾ ਪੈਸਾ ਜਿਹੜਾ ਵਾ, ਉਹ ਇਹੋ ਜਿਹੇ ਫਜ਼ੂਲ ਪ੍ਰੋਜੈਕਟਾਂ ਦੇ ਉੱਤੇ ਲਾ ਕੇ ਤੇ ਉਹਨੂੰ ਤੁਸੀਂ ਜਨਾਬ ਆਵਾਮ ਦੇ ਪੈਸੇ ਨੂੰ ਬਰਬਾਦ ਕਰਦੇ ਪਏ ਹੋ। ਸਾਡਾ ਮੁਲਕ ਤਾਂ ਅੱਗੇ ਵਿਚਾਰਾ ਦਿਨ ਬ ਦਿਨ ਥੱਲੇ ਨੂੰ ਜਾਈ ਜਾ ਰਿਹਾ।
ਅੱਗੇ ਥੱਲੇ ਨੂੰ ਟੁਰਿਆ ਆਉਂਦਾ, ਤਾਂਹ ਨੂੰ ਤਾਂ ਜਾਣ ਵਾਲਾ ਕੰਮ
ਇਹ ਬਾਬਾ ਜੀ, ਇਹ ਹੁਕਮਰਾਨੀ ਦਾ ਨਾ, ਅੱਜ ਦੀ ਜਿਹੜੀ ਔਰਤ ਹੈ ਨਾ ਜੀ, ਇਹ ਉਹਦੀ ਹੁਕਮਰਾਨੀ ਦਾ ਹਾਲ ਹੈ, ਮੈਂ ਦੇਖ ਲਓ।
ਆਹ ਨਤੀਜਾ ਨਿਕਲੀ ਜਾਂਦਾ।
ਨਤੀਜਾ ਦੇਖ ਲਓ ਤੁਸੀਂ।
ਹਾਂ।
ਠੀਕ ਹੈ ਨਾ ਜੀ?